ਸਾਡੇ ਮੁਕਤਸਰ ਏਰੀਏ ਦੇ ਵਿੱਚ ਟੋਟਲ ਟਰਾਲੀਆਂ ਜਾਣੀ ਜੈਕ ਨਾਲ ਲੈਂਦੇ ਆ ਟੋਟਲ। ਕੋਈ ਕੀ ਕਹਿਣਾ, ਸੌ ਮਗਰ ਦੋ ਚਾਰ ਟਰਾਲੀਆਂ ਭਾਵੇਂ ਗਿਆਰਾਂ ਫੁੱਟੀਆਂ ਹੱਥੀਂ ਲਾਉਣੀਆਂ ਹੋਣ, ਤੇ ਉਹਦਾ ਵੀ ਇਹ ਡਾਲਾ ਖੋਲਣ ਲੱਗੇ ਔਖੇ ਹੋ ਜਾਂਦੀਆਂ ਅੱਜ ਕੱਲ੍ਹ ਲੇਬਰਾਂ, ਵੀ ਡਾਲਾ ਹੀ ਖੋਲਣਾ ਨਾਲੇ ਲਵਾਈ ਦਿੰਨੇ ਆ ਅਸੀਂ। ਇਹਦੇ ਮਗਰ ਟਰਾਲੀ ਇੱਕ ਤਾਂ ਗਾਟੇ ਵਾਲੇ ਪਾਸਿਓਂ ਮਾਰ ਖਾਂਦੀ, ਦੂਜੀ ਜੈਕ ਵਾਲੀ ਟਰਾਲੀ ਦੀ ਨਾਲੀ ਨਹੀਂ ਪੂਰੀ ਆਉਂਦੀ। ਹੁਣ ਚੱਲ ਜ਼ਰੂਰ ਆਉਣ ਲੱਗਿਆ ਪਿੱਛੇ ਤਾਈਂ ਉਹ ਆਪਣੇ ਆਹ ਡਿਸਟ੍ਰੀਬਿਊਟਰ ਦੇ ਵਾਲ ਹੁਣ ਤਾਂ ਉੱਥੇ ਦੇਣ ਲੱਗ ਗਈ ਕੰਪਨੀ। ਲੈ ਵੀ ਮਿੱਤਰ ਪਿਆਰਿਓ, ਅੱਜ ਲੱਗਦਾ ਥੋੜਾ ਜਿਹਾ ਕੰਮ ਨੇੜੇ ਹੋਇਆ। ਵੈਸੇ ਲੋਕ ਕਣਕਾਂ ਬੀਜੀ ਜਾਂਦੇ, ਆਪਾਂ ਹਜੇ ਮੋਟਾ ਝੋਨਾ ਹੀ ਵੱਢਦੇ ਸੀ। ਹੁਣ ਚਿੱਤ ਨੂੰ ਹੌਸਲਾ ਜਿਹਾ ਹੋਇਆ ਵੀ ਕੋਈ ਗੱਲ ਨਹੀਂ। ਦੂਰਾ ਲਾਉਣੇ ਯਾਰ, ਕਹਿਰੇ 'ਚ ਗੱਲ ਨਹੀਂ ਬਣੀ ਸੀ, ਉੱਤੇ ਤਾਂ ਤੁਰਦਾ ਨਹੀਂ, ਫਿਰ ਇੱਕ ਖਾਲੀ 'ਚ ਤੋਰੀ ਜਾਂਦੇ, ਹੋਰ ਕੀ। ਲੈ ਵੀ ਸੱਜਣ ਪਿਆਰਿਓ, ਮੈਂ ਐ ਤਿਰਛੀ ਜੀ ਕੱਢਦਾ, ਉਹ ਹੁਣ ਸਿੱਧੀ ਚੜਾਈ ਆਉਂਦੇ ਵੀਰ ਮੇਰੇ। ਤੇ ਬਾਕੀ ਸਿੱਧੇ ਟੱਕ ਨਾਲ ਐਂ ਪੱਟਦੇ ਆ ਤਾਂ ਬਾਹਲਾ ਹੋ ਜਾਂਦਾ, ਖਲਾਰਾ ਪੈਂਦਾ। ਤੇ ਵੀਹਾਂ ਵੀਹਾਂ ਤੇ ਬੰਦ ਕਰੀ ਆਉਣੇ ਆ। ਉਹਦੇ ਨਾਲ ਜਿੰਦਰਾ ਪਾਈ ਦੂਰਾ ਲਾ ਬੈਠੇ, ਪਰ ਗੱਲ ਜੀ ਬਣੀ ਨਹੀਂ ਓਡੀ। ਇਹਨੂੰ ਹੁਣ ਮਾੜਾ ਮਾੜਾ ਠੱਪ ਦਿਆਂਗੇ। ਕੱਲ੍ਹ ਬੀਜੇ ਸੀ ਤੇ ਸਵੇਰੇ ਪਾਣੀ ਲਾਵਾਂਗੇ, ਕਿਉਂਕਿ ਜਿੰਨੇ ਸੁੱਕੀ ਜਾਊਗਾ ਉਨੀ ਵੱਟ ਢਲੀ ਜਾਊ ਮੁੜ ਕੇ। ਤੇ ਬਾਅਦ ਆਹ ਦੋ ਕਿੱਲਿਆਂ ਦੀ ਫੁੱਲ ਤਿਆਰੀ ਹੋਈ ਜਾਣੀ ਹੈ, ਚੁੰਡਾ ਚੰਡਾ ਲਾ ਦਿਆਂਗੇ ਇਹਨੂੰ। ਸਵੇਰੇ ਪਾਣੀ ਛੱਡਾਂਗੇ ਛੱਡਾਂਗੇ, ਇੱਕ ਬੰਦਾ ਨਾਲ ਉੱਧਰ ਬਣਾਈ ਜਾਊਗਾ, ਇੱਥੇ ਖੜ੍ਹ ਕੇ ਪਾਣੀ ਇੱਕ ਜਣਾ ਲਾਵਾਂਗੇ। ਪਾਣੀ ਨਹਿਰੀ ਆ, ਥੋੜ੍ਹਾ ਜਿਹਾ ਬਾਹਲਾ ਆ ਜਾਂਦਾ, ਪਰ ਪਿੱਛੇ ਪੱਠੇ ਪੁੱਠੇ ਵਾਲਿਆਂ ਨੂੰ ਛੁਡਾਵਾਂਗੇ ਨਾਲ ਕਿਸੇ ਨੂੰ। ਆ ਵੀਹਾਂ ਤੇ ਬੰਦ ਕਰਤੀ, ਵੀਹਾਂ ਵੀਹਾਂ ਤੇ ਤੇ ਇੱਕ ਕਿੱਲਾ ਬਾਈ ਆ ਛੱਤੀ ਕਰਮਾਂ ਦੀ, ਤੇ ਵਿੱਚ ਇੱਕ ਹੀ ਖਾਲ ਪਾਇਆ। ਸਤਾਰਾਂ ਅਠਾਰਾਂ ਕਰਮਾਂ ਇੱਧਰ ਹੈ, ਸਤਾਰਾਂ ਅਠਾਰਾਂ ਕਰਮਾਂ ਇੱਧਰ। ਠੀਕ ਹੈ ਜੀ। ਨਹੀਂ, ਇਹ ਚਾਲੀ ਦੀ ਬਾਈ ਆ, ਚਾਲੀ ਕਰਮਾਂ ਦੀ ਹੈ ਤੇ ਵੀਹ ਵੀਹ ਕਰਮਾਂ ਹੋਊਗਾ ਦੋਨੋਂ ਪਾਸੇ। ਇਹ ਯਾਰ ਨਾ ਆਪਾਂ ਤਾਂ ਚੱਲ ਆਹ ਤਰੀਕੇ ਨੇ ਤਰੀਕੇ ਨਾਲ ਕੱਢਦੇ ਹਾਂ ਕਹੀਆਂ ਕਰਕੇ। ਆਮ ਉਹਨਾਂ ਕੋਲੇ ਛੋਟੇ ਛੋਟੇ ਖੁਰਪੇ ਜਿਹੇ ਹੁੰਦੇ, ਜਿਵੇਂ ਆਪਣੇ ਨਾਲੀਆਂ ਕੱਢਣ ਵਾਲੇ ਕੋਲੇ ਨਹੀਂ ਹੁੰਦੇ, ਬਾਬੇ ਓਲੀ ਕੋਲੇ ਸੀ ਜਾਂ ਕਿਵੇਂ ਉਹ ਮੂਹਰੋਂ ਬਣਿਆ ਹੁੰਦਾ ਉਹ।
ਬਜਰੀ ਲਾਉਣ ਵਾਲੇ।
ਹੈਂ?
ਬਜਰੀ ਲਾਉਣ ਵਾਲੇ ਹੁੰਦੇ ਆ।
ਬਜਰੀ ਲਾਉਣ ਵਾਲੇ ਤਾਂ ਉਹ ਹੁੰਦੇ ਆ, ਉਹ ਤਾਂ ਉਹ ਤਾਂ ਖੁਰਪੇ ਹੁੰਦੇ ਆ, ਆਹ ਕੌਲੇ ਜਿਹੇ ਹੁੰਦੇ ਆ ਕਈ ਵਰਗੇ ਹੀ ਆਏ।
ਖੁਰਪੇ ਹੁੰਦੇ। ਸੱਕੂ ਖੁਰਪਾ ਹੁੰਦਾ ਐਂ ਕਰਕੇ।
ਨਹੀਂ ਨਹੀਂ, ਜਿਵੇਂ ਨਾਲੀ ਨਹੀਂ ਕੱਢਦੇ ਹੁੰਦੇ, ਨਾਲ ਆਪਣੇ ਕੱਢਦੇ ਹੁੰਦੇ ਯਾਰ ਨਾਲੀ ਦੀ ਸ਼ੇਪ ਦਾ ਮੂਹਰੋਂ, ਇਹੋ ਜਿਹੇ ਆ ਉਹ ਹਾਏ ਜੇ ਖਾਲੀ 'ਚ ਪੂਰਾ ਪੂਰਾ ਪੈ ਜਾਂਦਾ।
ਹਾਂ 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 ਹਾਂ, ਉਹ ਵੀ ਸਹੀ।
ਉਹ ਸਹੀ ਆ ਜੁਗਾੜ। ਹੁਣ ਆਹ ਆਪਾਂ ਨੂੰ ਬਾਹਲਾ ਹੀ ਭਕਾਈ ਕਰਨੀ ਪੈਂਦੀ, ਉਹ ਲਿਆਈਏ ਆਪਾਂ।
ਐਂ ਬਣਾ ਕੇ ਚੱਕ ਕੇ ਦਿੱਤੇ।
ਹਾਂ, ਹੁੰਦਾ ਆਈ ਆ ਕਹੀ ਵਾਂਗੂ ਬਾ ਕਹੀ ਸਮਝ ਲਾ ਛੋਟੀ ਹੋਵੇ ਯਾਰ ਵਿੱਚ ਥੱਲੋਂ।
ਆਹੋ, ਸਮਝ ਗਿਆ ਮੈਂ, ਖਾਲੀ ਖਾਲੀ ਚੋਂ।
ਇੱਕ ਤਾਂ ਕਸਗਾ ਹੁੰਦਾ, ਉਹਦੀਆਂ ਚੰਡਾ ਉੱਚੀਆਂ ਹੁੰਦੀਆਂ ਗੋਲ ਜਾ, ਪਰ ਉਹ ਐ ਵੀਡੀਓ ਭੇਜੀ ਸੀ ਉਹਨਾਂ ਨੇ ਮੈਨੂੰ।
ਹੂੰ ਹੂੰ ਠੀਕ ਹੈ।
ਉਹ ਜੁਗਾੜ ਲਿਆਈ ਆ ਤਾਂ ਆਪਣਾ ਤੰਗ ਬਹੁਤ ਕਰੀ ਜਾਂਦਾ ਯਾਰ, ਮੱਥਾ ਬਹੁਤ ਵੱਜੀ ਜਾਂਦਾ।
ਹੂੰ।
ਨਹੀਂ ਤਾਂ ਹੁਣ ਤਾਂ ਅਸੀਂ ਐਂ ਚਲਾਉਣੇ ਆ, ਇੱਥੋਂ ਕੱਢ ਕੇ ਰੱਖ ਦਿੰਦਾ ਇੱਕ ਬੰਦਾ, ਟੇਢੀ ਕਹੀ ਨਾ ਹੋਵੇ ਟੇਢੀ ਨਾ, ਉਹ ਟੇਢੀ ਕਹੀ ਨਾ ਆ ਇੱਧਰੋਂ ਸਿੱਧਾ ਬਾਈ ਵੱਟ ਤੇ ਚੜਾਈ ਜਾਂਦਾ। ਲਾ ਕੇ ਦਿਖਾਈ ਡੈਮੋ ਇੱਕ। ਆਏਂ ਇੱਕ ਬੰਦਾ ਐਂ ਚੜਾਈ ਆਉਂਦਾ, ਇੱਕ ਬੰਦਾ ਖਾਲੀਆਂ ਕੱਢ ਕੱਢ ਰੱਖੀ ਜਾਂਦਾ। ਇਹ ਵੱਟ ਉਸੇ ਜਿੰਦਰੇ ਨਾਲ ਪਾਈ ਹੈ ਜਿਹੜਾ ਸਪੈਸ਼ਲ ਆਉਂਦਾ। ਇਹਨੇ ਐਂ ਕੱਢ ਦੇਣੀਆਂ। ਇਹ ਆ ਦੇਖ, ਇਹਨੇ ਐਂ ਟੇਢੀ ਕਹੀ ਨਾ ਕੱਢਣਾ। ਜੇ ਇਹੀ ਆਪ ਕੰਮ ਚਲਾਉਂਦਾ ਫੇਰ ਖਾਲੀ 'ਚ ਸਫਾਈ ਨਹੀਂ ਹੁੰਦੀ ਗੀ, ਤਾਂ ਕਰਕੇ ਇਹਦਾ ਕੰਮ ਆਈ ਆ। ਉਹ ਆਏ ਆ, ਅਸੀਂ ਦੋ ਜਣੇ ਮਗਰ ਚੱਕੀ ਆਉਣੇ। ਉਹ ਕਹੀ ਨਿੱਕੀ ਹੈ ਥੋੜ੍ਹੀ ਜਿਹੀ, ਤਾਂ ਕਰਕੇ ਉਹਦੇ ਨਾਲ ਸੌਖਾ ਆਉਂਦਾ ਵਾ। ਕਿਉਂ ਮਿੱਟੀ ਖਾਲੀ 'ਚ ਬਹੁਤ ਰਹਿ ਜਾਂਦੀ, ਸਾਥੋਂ ਤਾਂ ਮਿੱਟੀ ਨਹੀਂ ਲੋਟ ਆਉਂਦਾ। ਇੱਧਰਲੇ ਮੱਥੇ ਦਾ ਚੱਲ ਖਾਲੇ ਦੀ ਵੱਟ ਚੌੜੀ ਹੈ, ਜਿਹੜਾ ਉਹ ਮੱਥਾ ਜਿਹੜਾ ਦੂਜਾ ਬਣ ਜਾਂਦਾ ਉਧਰ ਬਾਹਲਾ ਤੰਗ ਕਰਦੀ ਮਿੱਟੀ, ਇੱਧਰ ਤਾਂ ਹੱਲ ਹੋਈ ਜਾਂਦਾ। ਲੈ ਵੀ ਮਿੱਤਰੋ, ਬੁਰੇ ਹਾਲ ਹੋ ਗਏ, ਸੁਬਾਹ ਦੇ ਟੱਕਰਿਆ ਆਲੂਆਂ ਨੂੰ। ਹੁਣ ਸ਼ਾਮ ਨੂੰ ਮੈਂ ਨਿਬੜਦਾ ਤਾਂ ਹੈ ਹੀ ਨਹੀਂ, ਤੇ ਝੋਨੇ ਨੂੰ ਤਾਂ ਗੇੜਾ ਮਾਰੀਏ। ਆ ਆਪਣਾ ਲੱਗਿਆ ਅਠਾਰਾਂ ਤਰੀਕ ਦਾ, ਅਠਾਰਾਂ ਜੂਨ ਦਾ ਝੋਨਾ, ਪਰ ਹਜੇ ਵੀ ਮੁੱਢਾਂ ਦੇ ਵਿੱਚ ਦਾਣੇ ਤੁਸੀਂ ਮੰਨੋ ਮਾੜੇ ਮੋਟ ਹਰੇ ਵਿਖਾਉਂਦਾ ਹੈ। ਤੇ ਪਰ ਹੁਣ ਇਹਨੂੰ ਹੋਰ ਕਿੰਨੇ ਕੁ ਦਿਨ ਠੱਲੀ ਜਾਵਾਂਗੇ ਹਨਾ। ਲੋਕਾਂ ਨੇ ਤਾਂ ਬਾਸਪਤੀ ਵੀ ਵੱਢਣ ਲੱਗ ਗਏ, ਫਿਰ ਉਹਨਾਂ ਇਹਦਾ ਤਾਂ ਨਾ ਮੋਇਸਚਰ ਆਵੇ ਤੇ ਨਾ ਕੋਈ ਹੱਲ ਹੋਵੇ। ਬਾਕੀ ਇਹਦਾ ਮੋਇਸਚਰ ਆਏ ਆ ਨਾਲ ਦੀ ਨਾਲ ਤਾਂ ਭਾਵੇਂ ਠੀਕ ਆ ਜੇ, ਪਰ ਜਦੋਂ ਆਪਾਂ ਇਹਨੂੰ ਦੂਜੋਂ ਕਰ ਦਿੰਨੇ ਆ, ਲਾਹ ਕੇ ਰੱਖਤਾ, ਉਦੋਂ ਬਾਅਦ ਪਤਾ ਨਹੀਂ ਕੀ ਥਾ ਤਾ ਖਾਂਦਾ ਇਹ, ਫੇਰ ਨਹੀਂ ਆਉਂਦਾ। ਆਹ ਵਿੱਚੋਂ ਬੀ ਬਣਾ ਕੇ ਲਗਾਇਆ ਪਿੰਦਰ ਸਿੰਘ, ਇਹ ਕਹਿੰਦਾ ਸੀ ਵੀ ਬਾਹਲਾ ਹਰਾ, ਤੇ ਮੈਂ ਤਾਂ ਆਇਆ ਹੀ ਅੱਜ ਦਸਾਂ ਦਿਨਾਂ ਬਾਅਦ ਆ ਇੱਧਰ, ਜਦੋਂ ਦੇ ਉੱਧਰ ਝੋਨਾ ਵੱਢਿਆ ਆਲੂਆਂ ਉਲੂਆਂ 'ਚ ਫਿਰਦੇ ਆ, ਰੂੜੀਆਂ ਰੱਪਿਆਂ 'ਚ। ਵੀਡੀਓ ਬਣਾਉਣੀ ਭੁੱਲ ਗਿਆ। ਆਹ ਦੇਖੋ ਐਤਕੀ ਬਾਸਪਤੀ ਖੜਾ ਨਾ ਆਪਣਾ ਸਾਰਾ ਇੱਕ ਸਾਰ ਤਾਂ ਸਭ ਦੇ ਖੜੇ ਆ। ਇਹ ਤਾਂ ਅੱਗੇ ਵੀ ਖੜੇ ਹੁੰਦੇ, ਪਰ ਥੋੜਾ ਆਪਣਾ ਹੀ ਜ਼ਿਆਦਾ ਭਾਰਾ ਹੋ ਜਾਂਦਾ। ਕਸਰ ਐਤਕੀ ਆਪਾਂ ਵੀ ਕੋਈ ਬਾਹਲੀ ਨਹੀਂ ਛੱਡੀ ਸੀ, ਪਰ ਮੀਂਹ ਨੇ ਰੋਕਤਾ। ਓ ਇਹਨੇ ਫੇਰ ਵੀ ਠੀਕ ਉਤਰ ਜਾਂਦਾ, ਏਡੀ ਨੀ ਗੱਲ।
ਨਹੀਂ ਨਹੀਂ, ਇਹ ਠੀਕ ਉਤਰਿਆ।
ਹਾਈ ਚ ਤਾਰਦਾ ਨਾ, ਜਿਹੜੇ ਲੋ ਚ ਤਾਰਦੇ ਉਹ ਮਰਦੇ ਆ।
ਇਹ ਠੀਕ ਉਤਰਿਆ।
ਹਾਂ, ਉਹ ਫਿਰ ਉਹ ਫਿਰ ਐ ਨਾ, ਉਹ ਲੋਜ ਵਾਲੇ ਪੈਰ ਕੱਢ ਜਾਂਦਾ, ਹਾਈ ਚ ਰੋੜਾ ਰੇੜੇ ਪੈ ਜਾਂਦਾ।
ਕੱਲ ਐਡਾ ਤਕੜਾ ਸੀ ਨਾ, ਉਹਨੇ ਭੰਨਿਆ ਟਾਣਾ ਉਹ। ਉਹ ਟਾਇਰ ਦਾ ਚੱਕਿਆ ਜਾਂਦਾ ਪਰਲਾ।
ਹੈਂ ਭੁੰਗਦਾ ਹੈਂ ਹਲੋਰਾ ਪੈਂਦਾ ਨਾ ਜਾਣੀ।
ਹਾਂ। ਹੋਰ। ਆ ਆਂਟਾ ਬਾਹਲੀ ਆ ਨਾ।
ਕਰਤੀ ਸ਼ੁਰੂਆਤ ਆਪਾਂ ਤਾਂ। ਯਾਰ ਮੈਨੂੰ ਤਾਂ ਰੱਖਾਂ ਜਿਹੜੇ ਵੀ ਰਾਤ ਤਾਂ ਬੀਜ ਕੇ ਗਏ ਤੇ ਤੜਕੇ ਨੂੰ ਸਾਲਿਆਂ ਨੇ ਅਟੈਕ ਕਰਿਆ ਫਿਰ। ਦਸ ਵਜੇ ਇੱਕ ਗੇੜਾ ਅਸੀਂ ਪਹਿਲਾਂ ਮਾਰ ਗਏ, ਤੇ ਜੇ ਸੁਬਾਹ ਸਦਿਆਂ ਜਾਗ ਆ ਗਈ।
ਇਹ ਸੱਜਰੇ ਨੇ ਚੌਂ।
ਭਾਰੀ ਬਹੁਤ ਲੱਗਦਾ ਯਾਰ ਮੈਨੂੰ ਤਾਂ।
ਹਾਂ, ਕਿੱਥੋਂ ਤਾਈਂ ਜਾਂਦੀ ਹੈ ਨਾ ਇਹ। ਉਹ ਸੱਜਰੇ ਕਰਕੇ ਚੱਲੀ ਜਾਂਦੇ ਨਾ।
ਹਾਂ, ਤੈਨੂੰ ਅੱਗੇ ਅੱਗੇ ਤਾਂ ਹੋਇਆ ਹੀ ਨਹੀਂ।
ਜਦੋਂ ਆਪਾਂ ਹਾਂ ਪਿਛਲੀ ਵਾਰੀ ਚਲਾਉਂਦੇ ਸੀ,
ਪਿਛਲੀ ਵਾਰੀ ਨਹੀਂ ਕੋਈ ਚੱਲਦਾ, ਦਸ ਲਿਆਂਦੇ, ਦੋ ਨਹੀਂ ਚੱਲਦੇ ਸੀ।
ਹੋਰ ਅੱਧੇ ਮਿਸ ਜਾਂਦੇ, ਅਸੀਂ ਤਾਂ ਸਾੜ ਦੇਣੇ ਪੰਦਰਾਂ ਸੌ ਦੇ।
ਸਾਰਾ ਇੱਥੇ ਨਾ ਸਾਨੂੰ ਪਟਾਸ ਚਲਾਉਣੀ ਆਇਆ ਕਰੇ।
ਲੈ ਵੀ ਵੀਰੋ, ਐਤਕੀ ਨਹੀਂ ਆਪਾਂ ਹੁਣ ਔਖੇ ਹੋਣਾ, ਝਟਕਾ ਮਸ਼ੀਨ ਲਾ ਦੇਣੀ ਹੈ। ਪਿਛਲੇ ਵਾਰੀ ਤਾਂ ਚੱਲ ਸੀਗਾ ਐ ਵੀ ਚੱਲ ਪਲ ਚੱਲੇ ਆਲੂ, ਪਰ ਇਹ ਹੁਣ ਦੇ ਆਉਣ ਲੱਗੇ ਤਾਂ ਇਹ ਨੁਕਸਾਨ ਬਹੁਤ ਕਰਦੇ। ਹੁਣ ਵੱਟਾਂ ਢਾਈ ਜਾਂਦੇ ਆ। ਚਲੋ ਆਲੂ ਦਾ ਵਿੱਚ ਘਾਟਾ ਬੀ ਵਾਲੀ ਆ। ਹੁਣ ਗਾਂ ਗਵਾਂਢ ਹੋਰ ਦੋ ਚਾਰ ਕਿੱਲਿਆਂ ਦਾ ਹੀ ਪਟਾਕੇ ਪਟੂਕੇ ਚਲਾ ਜਾਂਦੇ ਆ, ਕੋਈ ਦੋ ਘੰਟੇ ਟਲੇ ਰਹਿਣ ਤਾਂ। ਮੈਂ ਤਾਂ ਹੈ ਕਿਤੇ ਘਰੇ ਹੀ ਫਿਰਦਾ ਹਾਂ ਉੱਥੇ ਕਿਆਰੀਆਂ ਕਿਊਰੀਆਂ 'ਚ।
ਪੰਦਰਾਂ ਫਿਰ।
ਤੂੰ ਤਾਂ ਪੂਰਾ ਟਾਈਮ ਬਚਾਤਾ ਯਾਰ, ਹੈਂ ਇੰਨਾ ਸਹਾਰਦਾ ਹੈ ਸਾਡੇ ਨਾਲ ਮੂਹਰੇ ਆ ਕੇ।
ਉੱਥੇ ਜੀ
ਲੈ ਵੀ ਮਿੱਤਰੋ ਕਰਾਂ
ਉੱਥੇ ਜੀ ਦੀ
ਕੋਈ ਨੀ, ਮੈਂ ਕੀ ਲੱਖੇ ਡੀਕਰ ਲੱਗ ਗਿਆ ਮੈਂ।
ਲੱਖੇ ਆ ਆ ਗਿਆ ਲੱਖੇ ਨੂੰ ਲਾ।
ਵਾਹਿਗੁਰੂ ਸੱਚੇ ਪਾਤਸ਼ਾਹ, ਚਲਾਈਏ ਕੰਮ।
ਡੱਗ ਹੋ ਲੈਂਦਾ, ਲੈ ਲਓ ਤੁਸੀਂ।
ਬਹੁਤ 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 ਆ।
ਹੈਂ, ਵਿੱਚ ਰਹਿੰਦੇ, ਵਿੱਚ ਵਿੱਚ ਕੋਲੀ ਨਾ ਕੱਟ, ਬਸ ਆਈ ਖੜ।
ਚੁੰਡਾ ਚਾਂਡਾ ਬਾਹਲੀਆਂ ਰਹਿ ਜਾਂਦੀਆਂ ਸਾਥੋਂ ਤਾਂ ਜੀ। ਤਿੰਨ ਕਿੱਲੇ ਹੋਣਗੇ ਹੁਣ ਇੱਕ ਵਜੇ ਨੂੰ, ਡੂਢ ਦਿਹਾੜੀ ਹੋ ਗਈ। ਮੱਥੇ ਮੁੱਥੇ ਕੱਢੀ ਜਾਂਦੇ ਨੂੰ ਦੋ ਹੀ ਵੱਜ ਜਾਣੇ ਫਿਰ ਚੁੰਡਾਂ ਚਾਲੂ ਨੱਪਣ ਵਾਲੇ ਚਾਰਾਂ ਦੀਆਂ ਚ। ਦੋ ਕਿੱਲੇ ਉਹ ਕਿੱਲੇ ਇਹਦੇ ਵੀ ਚਾਰਾਂ ਚੁੰਡਾਂ 'ਚ ਨੱਪਣ ਵਾਲੇ ਆ। ਤੂੜੀ ਫੁੱਲਦੀ ਆਉਂਦੀ ਸਾਲੀ ਤੇ ਖਾਲਾ ਖੂਲਾ ਪੱਕਾ ਕਰਿਆ। ਕੰਮ ਬਹੁਤ ਬਣ ਜਾਂਦੇ ਆ, ਸ਼ੱਕੀ ਕਰਤੇ ਹਨ। ਉੱਧਰੋਂ ਝੋਨਾ ਵੱਢਣਾ, ਲੋਕ ਬਾਗਪਤੀ ਨੂੰ ਲੱਗੇ ਪਏ। ਕੁੱਲ ਮਿਲਾ ਕੇ ਲੇਟ ਕਰ ਲਈਦੇ ਆਲੂ। ਗਾਂਹ ਤੋਂ ਇੱਦੋਂ ਵੀ ਪਹਿਲਾਂ ਲੱਗਾਂਗੇ। ਐਤਕੀ ਤੂੜੀ ਕਰਕੇ ਥੋੜ੍ਹਾ ਲੇਟ ਹੋ ਗਏ ਯਾਰ, ਵੀ ਇੱਥੇ ਤੂੜੀ ਦਾ ਕੁੱਪ ਵਿਚਾਲੇ ਪਿਆ ਰੂ, ਗੱਲ ਜੀ ਬਣਨੀ ਨਹੀਂ। ਤਿੰਨ ਚਾਰ ਦਿਨ ਤਾਂ ਹੀ ਲੇਟ ਹੋ ਗਏ। ਬਹੁਤ ਔਖਾ ਕੰਮ ਆ। ਚੁੰਡਾਂ ਚੰਡਾ ਬਣਾਉਣੀਆਂ, ਹਜੇ ਜਦੋਂ ਪਾਣੀ ਲਾਵਾਂਗੇ ਉਦੋਂ ਵੇਖਿਓ ਜੇ ਕਿੰਨਾ ਔਖਾ ਕੰਮ ਹੁੰਦਾ। ਬਹੁਤ ਜਾਨ ਨਿਕਲਣੀ ਉਦੋਂ, ਪਾਣੀ ਚੜ੍ਹਦਾ ਨਹੀਂ ਕਦੇ ਉੱਚਾ ਕਿਤੇ ਨੀਵਾਂ, ਐਂ ਚੁੰਡਾਂ ਚੰਡਾਂ ਜੀਆਂ 'ਚ। ਹੁਣ ਉਹ ਛੇ ਕਨਾਲਾਂ ਆਹ ਰਹਿ ਗਈਆਂ, ਇਹਦੇ 'ਚ ਸੱਤ ਹਜ਼ਾਰ ਅੱਠ ਦਾ ਵੀ ਆ, ਉਹ ਅੱਡ ਰੱਖਣਾ। ਮੰਨ ਲਾ ਬੀਜਿਆ ਵਾ, ਨਿਸ਼ਾਨੀ ਲਾਈ ਹੈ, ਉਹ ਵੱਟ ਅੱਡਾ ਅੱਡ ਕਰਕੇ ਇੱਥੋਂ ਇੱਕ ਨਿੱਕਾ ਜਿਹਾ ਖਾਲਾ ਐਂ ਲਿਜਾਣਾ ਪਾ ਕੇ ਵਿਚਾਲ ਨੂੰ।
ਵਾਹੀ ਕੰਮ ਕਾਰ ਨਹੀਂ ਲੋਟ ਆਉਂਦੇ। ਸਵੇਰੇ ਝੋਨੇ ਵਾਲੇ ਮਸ਼ੀਨ ਲੱਗਣੀ ਹੈ, ਉਹ ਵੱਢਣਾ, ਫਿਰ ਉੱਥੇ ਗੱਠਾਂ ਗੁੱਠਾਂ ਚੱਕੀਆਂ ਜਾਣਗੀਆਂ, ਫਿਰ ਕਣਕ ਬੀਜਣੀ ਹੈ। ਤੇ ਦਿਨ ਅੱਠ ਸੱਤ ਹੀ ਰਹਿ ਗਏ ਸਹੀ ਵਜਾਨ ਦੇ, ਤਾਂ ਇੱਦੂ ਬਾਅਦ ਤਾਂ ਮੁੜ ਕੇ ਲੇਟ ਜਿਹਾ ਹੋ ਜਾਂਦਾ ਕੰਮ। ਫਿਰ ਬਾਸਪਤੀ ਵੀ ਸਾਂਭਣਾ ਹੁੰਦਾ, ਕੰਮ ਬਹੁਤ ਬਣ ਜਾਂਦੇ, ਬਾਸਪਤੀ ਹਿਲਾਉਣਾ ਪੈਂਦਾ। ਪੂਰਾ ਮਹੀਨਾ ਕੱਸੋ ਕੱਸ ਹੀ ਰਹਿਣਾ, ਡੇਢ ਮਹੀਨਾ। ਕੱਲ੍ਹ ਲੱਗਣੀ ਆ ਕੰਬਾਈਨ। ਹੁਣ ਚਾਹ ਪਾਣੀ ਪੀ ਕੇ ਟਰੈਕਟਰ ਲਿਆਂਦਾ, ਉਹ ਵੱਟ ਰਹਿੰਦੀ ਪਾਉਣ ਵਾਲੀ, ਤੇ ਛੱਡਦੇ ਆ ਪਾਣੀ ਜਿੰਨਾ ਕੁ ਲੱਗੂ। ਚੱਲ ਇਹ ਮੈਂ ਤਾਂ ਤਾਂ ਹੀ ਤਾਂ ਤੁਹਾਡੇ ਮੈਂ ਨੇੜੇ ਨਹੀਂ ਜਾਂਦਾ। ਜਿਹੜੇ ਆ ਮੂੰਹ ਜੇ ਖੋਲਣੇ ਤਾਂ ਜਮਾਂ ਹੀ ਕਾ ਦਿੰਦੇ ਬੰਦੇ ਨੂੰ, ਕਿੰਨੇ ਕੁ ਖੋਲੀ ਜਾਏਗਾ, ਦਵਾਈ ਜਾਂਦੇ ਤਾਂ ਹੈਂ।
ਮਾਣਾ ਹੋਰ ਯਾਰ ਇਹ ਤਾਂ ਭੈਣ ਦੀ।
ਇੱਕ ਜਾਂ ਝੋਨੇ ਝਾਨੇ ਦਾ ਨਾ ਨਾ ਹੋਵੇ ਵਿੱਚ, ਫੇਰ ਉਲਝਾ ਗੱਲ ਵੱਖਰੀ ਹੈ।
ਹੋਰ ਯਾਰ ਉਹ ਟੈਨਸ਼ਨ ਹੋਈ ਵੀ ਵਾਣ ਭੈਣ ਤੋਂ ਸਾਰਾ ਕੰਮ ਕਰਨ ਵਾਲਾ ਪਿਆ ਉਧਰੋਂ ਭੈਣ ਤੋਂ ਪੰਦਰਾਂ ਦਿਨ ਹੋ ਗਏ ਇੱਥੇ ਹਲਾਈ ਜਾਂਦੇ।
ਹੋਰ ਹੁਣ ਸਵੇਰੇ ਉਧਰੋਂ ਝੋਨਾ ਵੱਢਣਾ, ਇਹ ਇਹਨੂੰ ਪਾਣੀ ਲੇਟ ਹੋਈ ਜਾਂਦਾ। ਇਹ ਤਾਂ ਕਣਕ ਦੀ ਵੀ ਤਿਆਰੀ ਕਰੀ ਜਾਂਦੇ ਮਿੱਤਰਾ, ਤੇ ਆਪਣਾ ਇਹ ਝੋਨਾ ਖੜਾ ਗੱਗਿਆ
ਕਰਨੈਲੇ ਕਰਨ ਨੂੰ ਜਿਹੜੇ ਕਾਲੇ ਕਰਨੈਲੇ ਕੇ ਰਾਜੇ ਨੂੰ ਜਿਹੜੇ ਕਾਲੇ ਆ ਪਹਿਲਾਂ ਉਹ ਮਰ ਜਾਂਦੇ, ਆਪਾਂ ਬਾਅਦ ਚ ਵੇਖ ਲਾਂਗੇ।
ਆਪਾਂ।
ਆਹ, ਕਾਲੇ ਨੂੰ ਮਰ ਜਾਂਦੇ ਆਪਾਂ ਬਾਅਦ ਚ ਬਾਅਦ ਚ ਵੇਖਾਂਗੇ ਠੰਡੇ ਠੰਡੇ ਮਤਲਬ।
ਚੱਲ ਕੋਈ ਨੀ। ਲਓ ਜੀ ਵੀਰੋ, ਛੱਡਤਾ ਪਾਣੀ। ਪਾਣੀ ਆਇਆ ਅੱਧੇ ਘੰਟੇ 'ਚ, ਸਾਢੇ ਪੰਜ ਦੀ ਮੋਟਰ ਚੱਲੀ ਜਾਂਦੀ ਹੈ। ਤੇ ਲਾਉਣੇ ਆ, ਹਜੇ ਤੱਕ ਜਾਣੇ ਇਕੱਲੇ ਹੀ ਆ। ਪਾਣੀ ਲਾਉਣਾ ਬਹੁਤ ਔਖਾ ਲੱਗਦਾ ਮੈਨੂੰ ਇਹਨੂੰ ਪਹਿਲਾਂ। ਚਲੋ ਬਾਕੀ ਫੇਰ ਦਿਖਾਉਣੇ ਆ ਤੁਹਾਨੂੰ ਅੱਗੇ ਅੱਗੇ, ਕਿਉਂਕਿ ਅੱਜ ਦਿਨੇ ਮਸ਼ੀਨ ਲੱਗਣੀ ਆ, ਸਵੇਰੇ ਭੋਗ ਹੈ, ਤਾਂ ਕਰਕੇ ਫਿਰ ਪਾਣੀ ਬਾਹਲਾ ਲੇਟ ਹੋ ਜਾਊਗਾ। ਹੁਣ ਲਾਉਣੇ ਆ ਕੁਛ ਹੱਥ ਨੇ ਲਾਵਾਂਗੇ ਫਿਰ। ਆਹ ਆਹ ਦੇਖੋ ਵੀ ਐਂ ਭਰ ਕੇ ਜੇ ਖੜ ਜਾਂਦੀਆਂ, ਫਿਰ ਐਂ ਦੁੱਖ ਜਾਂਦਾ ਸੀ ਮਗਰ ਆ ਚੜੀ ਜਾਂਦੀ, ਗਾਂਹ ਕਿਉਂ ਨਹੀਂ ਆਉਂਦੀ ਇਹ। ਹੁਣ ਗਾਂਹ ਇੰਨਾ ਮੱਥਾ ਸਾਰਾ ਐਂ ਉੱਚਾ ਹੋਊਗਾ ਜਾਂ ਤਾਂ ਇੱਧਰੋਂ ਆਹ ਭਰ ਕੇ ਖੜੀ ਆ। ਐਂ ਪੈਰ ਪੂਰ ਮਾਰਨੇ ਪੈਂਦੇ ਯਾਰ, ਟੇਢਾ ਜਿਹਾ ਕੰਮ ਹੀ ਹੁੰਦਾ ਪਾਣੀ ਲਾਉਣਾ ਨੂੰ। ਇੱਕ ਮੋਟਰ ਦਾ ਪਾਣੀ ਐਂ ਤੁਰਿਆ ਆਉਂਦਾ, ਇੱਧਰ ਦੋ ਥਾਈਂ ਛੱਡਿਆ ਤੇ ਦੋ ਕਿੱਲੇ ਆਉਣ ਨੂੰ ਲੰਮਾ ਜਾ ਕੇ ਉੱਥੇ ਛੱਡਿਆ। ਮੇਰੀ ਤਾਂ ਭੰਬੀਰੀ ਭੁੱਲੀ ਪਈ ਆ। ਊਂ ਤਾਂ ਐਮਰਜੈਂਸੀ ਆ, ਪੱਠੇ ਰੱਖੇ ਆ ਜੋ ਬਾਅਦ ਘਾਟ ਹੋਈ, ਕਿਉਂਕਿ ਨਹਿਰ ਤੋਂ ਮੋਟਰ ਆਉਂਦੀ ਆ ਵੱਡੀ, ਪਾਣੀ ਛੇ ਇੰਚੀ ਕੇ ਅੱਠ ਇੰਚੀ ਨਾਲ ਹੀ ਉੱਥੇ। ਇਹਨੂੰ ਹੁਣ ਤਿੰਨ ਪਾਸੇ ਹੀ ਵੰਡਿਆ, ਹਜੇ ਇਹਦੇ ਪਾਸੇ ਤੱਕ ਜਾਏ ਨਹੀਂ ਗਾ। ਇੱਕ ਇੱਧਰ ਛੱਡਿਆ। ਇਹ ਘਟਦੀ ਨਹੀਂ ਕਿ ਥੋੜ੍ਹੀ ਜਿਹੀ ਘਟਦੀ ਹੁੰਦੀ ਹਵਾ ਜੀ ਦਵਾ ਕੇ, ਜੇ ਇੱਦੂ ਵੱਧ ਘਟਾਉਣੇ ਆ ਤਾਂ ਪਾਣੀ ਛੱਡ ਜਾਂਦੀ ਹੈ।
ਇੰਨਾ ਪਾਣੀ ਆਉਣਾ ਹੀ ਆਉਣਾ ਇਹ। ਉਧਰੋਂ ਤਾਂ ਮਸ਼ੀਨ ਗਈ, ਉਧਰੋਂ ਅਜੇ ਇੱਥੇ ਰਹਿੰਦਾ ਕਿੱਲਾ ਥਾਂ। ਮੱਥੇ ਮੁੱਥੇ ਤਾਂ ਰਹੀ ਰੂਈ ਜਾਂਦੇ ਰੋਵੇਂ, ਬਸ ਆਹੀ ਆ ਚੱਲ ਮੋਟਾ ਮੋਟਾ ਪਾਣੀ ਤਾਂ ਲਾਈਏ, ਮੱਥੇ ਮੁੱਥੇ ਨਾਲ ਅਗਲੇ ਪਾਣੀ ਦੇ ਵੇਖਾਂਗੇ ਹੁਣ। ਲੈ ਵੀ ਮਿੱਤਰੋ, ਨਾਲੇ ਤਾਂ ਬੀਜਤਾ ਬਰਸੀਨ, ਨਾਲੇ ਗਵਾਂਢੀਆਂ ਦਾ ਬਰਸੀਨ ਬੀਜਤਾ, ਕਿਉਂਕਿ ਪਾਣੀ ਵੱਧ ਆਈ, ਪਾਣੀ ਲੋਟ ਨਹੀਂ ਆਉਂਦਾ ਜੀ, ਤਾਂ ਕਰਕੇ ਫਿਰ ਉਹ ਅੱਧਾ ਕਿੱਲਾ ਉਹਨਾਂ ਦਾ ਲੱਗ ਗਿਆ ਨਾਲ। ਹੁਣ ਵੀਹ ਕੁ ਮਿੰਟ ਲੱਗਦੇ ਆ ਤੇ ਹੁਣ ਜਾ ਕੇ ਮੋਟਰ ਬੰਦ ਕਰ ਦਿੰਦੇ ਨਹਿਰ ਤੋਂ, ਤੇ ਵੀਹ ਮਿੰਟ ਪਾਣੀ ਆਊਗਾ, ਉਹ ਉਹਨਾਂ ਦੇ ਜ਼ਮੀਂ 'ਚ ਪਈ ਜਾਊਗਾ। ਆਪਣੇ ਆਲੂ ਕੇਰਾਂ ਲੱਗ ਗਏ ਆ। ਮੱਥੇ ਬਹੁਤ ਤੰਗ ਕਰਦੇ ਆ। ਹੁਣ ਇੱਥੋਂ ਪਾਣੀ ਜਾਈ ਜਾਂਦਾ ਸਿੱਧਾ ਉਹ ਕਿੱਲਾ ਲਾਮ ਤਾਈਂ। ਆ ਵੀ ਐਂ ਲੰਮੇ ਲਾਏ, ਉਧਰੋਂ ਪੈਂਦਾ ਹੀ ਨਹੀਂ ਖਾਲੀਆਂ 'ਚ ਪਾਣੀ। ਉਧਰ ਮਸ਼ੀਨ ਲੱਗੀ ਪਈ ਆ, ਮਸ਼ੀਨ ਕੋਲੇ ਜਾਂਦੇ ਹੁਣ। ਕੇਰਾਂ ਮਨਦੀਪ ਸਿੰਘ ਭੇਜਿਆ। ਆਏ ਪਾਣੀ ਵੱਢਣਾ ਭਰਾਵਾ ਅੱਜ। ਸਭ ਦੇ ਵੇਖੋ ਤੁਸੀਂ ਝੋਨੇ ਵੱਢੇ ਗਏ, ਬਾਹ ਪਤੀਆਂ ਹੀ ਵੱਢੀਆਂ। ਆਪਣਾ ਇਹ ਝੋਨਾ ਖੜਾ ਤਾਂ ਕਰਕੇ ਵੀ ਕਿਤੇ ਫੇਰ ਮੋਇਸਚਰ ਗਿੱਲਾ ਨਾ ਹੋਵੇ ਤੇ ਭਕਾਈ ਕਰੀ ਜਾਈਏ, ਉੱਥੇ ਹਿਲਾਈ ਜਾਈਏ। ਤੇ ਹਜੇ ਵੀ ਨਾ ਤੁਲੂ ਫਿਰ ਬਸ ਸਾਰਾ ਏਰੀਆ ਵਿਹਲਾ ਹੋ ਗਿਆ, ਦੇਖ ਲਓ ਤੁਸੀਂ। ਕੱਲਾ ਇਹ ਆਪਣਾ ਏਰੀਆ ਰਹਿ ਗਿਆ, ਸਾਰਾ ਹੀ ਨਿਬੜ ਗਿਆ। ਵੇਖੋ, ਸਭ ਝੋਨੇ ਨਿਬੜ ਗਏ। ਦੇਖੋ ਆ ਬਾਸਮਤੀ ਖੜਾ ਆਪਣਾ, ਕੁੱਲ ਲੋਕਾਂ ਦਾ ਬਾਸਮਤੀ ਰਹਿ ਗਿਆ। ਝੋਨਾ ਆਪਣਾ ਹੀ ਲੇਟ ਹੋਇਆ ਐਤਕੀ ਵੱਢਣ 'ਚ, ਕਿਉਂਕਿ ਉੱਥੇ ਕਿਹੜਾ ਹਜੇ ਤੁਲੀ ਜਾਂਦਾ, ਜਿਹੜਾ ਪਹਿਲਾਂ ਵੱਢੀ ਬੈਠਿਆ ਦਸਾਂ ਦਿਨਾਂ ਦਾ ਉਹ ਵੀ ਨਹੀਂ ਤੁਲਿਆ। ਵਾਰੀ ਅਨੁਸਾਰ ਤੁਲਦੇ ਆ। ਦੂਜੀ ਟਰਾਲੀ ਉੱਥੇ ਖੜੀ ਆ, ਡੀਆਈ ਮਗਰ ਪਾਇਆ, ਉਹਦੇ ਤੇਲ ਰਲਿਆ ਸੀਗਾ ਹੋਰਾਂ ਟਰੈਕਟਰਾਂ ਨਾਲ। ਇੱਕ ਪਾਸੇ ਆਇਆ।
ਦਾਣੇ ਹਜੇ ਤਾਂ ਉਹਨੂੰ ਦਾਣੇ ਉਹਨੂੰ ਰੋਕਤਾ ਉਹਨੂੰ, ਮੈਂ ਕਿਹਾ ਯਾਰ ਘੱਟ ਰੱਖ ਮਾੜੇ ਜਿਹੇ।
ਨਹੀਂ ਨਹੀਂ, ਬਹੁਤ ਫੁੱਲ ਆ ਇਹ ਹੈ ਨਾ, ਜਾਲੀ ਯਾਰ ਡੋਲ ਦਿੰਦੀ ਨਾ ਜਾਲੀ ਆ ਜਿਹੜੀ ਇਹਦੇ ਚ, ਮੰਨ ਲਾ ਉਵੇਂ ਟੀਸੀ ਨਹੀਂ ਲੱਗਦੀ, ਟੀਸੀ ਜਿਹੜੀ ਪੱਲੜਾਂ 'ਚ ਹੀ ਲੱਗੂਗੀ। ਤੂੰ ਉਵੇਂ ਦਾ ਦਬ ਗਿਆ ਯਾਰ ਐਵੇਂ। ਇਹ ਊਂ ਇਹਦੇ ਮਗਰ ਪਾਉਣਾ ਨਹੀਂ ਸੀ ਇਹ। ਹੁਣ ਉਹਦੇ ਆਪਣੇ ਹੈਰੀ ਦਾ ਝੋਨਾ ਵੱਢਿਆ, ਉਹਦੇ ਦੋ ਤਿੰਨ ਟਰੈਕਟਰਾਂ ਨਾਲ ਚਕਾਇਆ ਗਿਆ, ਫੇਰ ਮੈਂ ਇਹਦੇ ਮਗਰ ਹੀ ਪਾਵਾਂਗੇ ਇਹਨੂੰ।
ਬਾਕੀ ਦਾਣੇ ਵੀ ਪੂਰੇ ਹੀ ਆ ਅੱਗੇ ਕੱਟ
ਨਹੀਂ ਨਹੀਂ, ਕਿੱਲੀ ਕੁਛ ਨਹੀਂ ਆਂਦੀ, ਕਿੱਲੀ ਨਾ ਇਹ ਵਿੰਗੀ ਹੋ ਗਈ, ਉਹਦੇ ਉਹਦੇ ਚ ਪਾਤੀ।
ਚੱਲ ਕੋਈ ਚੱਲ ਚੱਲ ਤੋਰ ਤੋਰ।
ਬਾ ਇੱਕ ਪਾਸੇ ਤਾਂ ਹੈਗੀ ਆ ਵੇ। ਉਹ ਡਰੀ ਨਾਲ।
ਚੱਲ।
ਇੱਧਰ ਘੁਮਾ ਦੇ।
ਡੀ I D I ਆ। ਜਾਂਦਾ ਨਾ ਸਲੋ ਰੇਸ ਤੇ ਫੁੱਲ ਤੇਜ਼। ਪਿੱਛੇ ਦੇਖ ਲਈ, ਪਿੱਛੇ ਝੋਨਾ। ਬਿਨਾਂ ਲੈਂਕਾਂ ਤੋਂ ਸਿੱਧਾ ਵਾਲ ਕੱਸ ਕੇ। ਲੈ ਵੀ ਮਿੱਤਰੋ, ਇੱਥੋਂ ਚੜਾਈ ਕਹਿੰਦੇ। ਉਹਦੇ ਆ ਵੱਢਿਆ ਸੀ, ਅੱਜ ਉਹ ਵੱਢਦੇ ਡਿੱਗਿਆ। ਲੈ ਵੀ ਮਿੱਤਰ ਪਿਆਰਿਓ, ਅੱਜ ਲੱਗਦਾ ਥੋੜਾ ਜਿਹਾ ਕੰਮ ਨੇੜੇ ਹੋਇਆ। ਵੈਸੇ ਲੋਕ ਕਣਕਾਂ ਬੀਜੀ ਜਾਂਦੇ, ਆਪਾਂ ਹਜੇ ਮੋਟਾ ਝੋਨਾ ਹੀ ਵੱਢਦੇ ਸੀ। ਹੁਣ ਚਿੱਤ ਨੂੰ ਹੌਸਲਾ ਜਿਹਾ ਹੋਇਆ ਵੀ ਕੋਈ ਗੱਲ ਨਹੀਂ, ਹੁਣ ਆਪਾਂ ਥੋੜਾ ਜਿਹਾ ਨੇੜੇ ਹੋਏ ਆ ਕੰਮਾਂ ਦੇ। ਆਹਾ ਬਾਈ ਨੀਟੇ ਨੇ ਚੱਕਣਾ, ਝਵੇਲ ਵਾਲੀ ਵਾਲੇ ਨੇ ਕੀ ਕਹਿੰਦੇ ਹੁੰਦੇ ਆ ਗੱਠਾਂ, ਉਹਨੂੰ ਆਏ ਸੀ ਵੀ ਨਾਲ ਆਹ ਵੱਢ ਲੂਗਾ, ਫਿਰ ਇਕੱਠਾ ਚੱਕ ਦਾਂਗੇ। ਹੁਣ ਇਹਦੇ ਘਰ 'ਚ ਵੜਾ ਦਿੰਦੇ ਅੱਜ ਨੂੰ ਕਹਿ ਕੇ, ਤੇ ਇਹ ਚੁਕਾ ਕੇ ਫਿਰ ਆਪਾਂ ਲਗਭਗ ਅੱਠ ਤਰੀਕ ਤੋਂ ਸਟਾਰਟਿੰਗ ਕਰਦੇ ਹੁੰਦੇ ਅੱਗੇ ਵੀ, ਤੇ ਅੱਠ ਤਰੀਕ ਦੇ ਲਗਭਗ ਆਪਾਂ ਸੁਪਰ ਸੀਡਰ ਨਾਲ ਹੀ ਲੰਘਾ ਦੇਣੀ ਸਿੱਧੀ। ਤੌਂਗਾਂ ਮਾਰਾਂਗੇ ਦੂਰੀਆਂ, ਜੇ ਤੌਂਗਾਂ ਨੂੰ ਚਿੱਤ ਮੰਨਿਆ ਤੇ ਨਹੀਂ ਫਿਰ ਆਪਾਂ ਸਿੱਧੀ ਸੱਟ ਕੇ ਲੈਫਟ ਤੇ ਇਸੇ ਨਾਲ ਹੀ ਨੱਪ ਦਾਂਗੇ ਕਿੱਲੀ। ਇਕੱਲੇ ਸਿੱਧਾ ਹੀ ਬੀਜਾਂਗੇ ਐਤਕੀ, ਬਾਹਲੀ ਭਕਾਈ ਨਹੀਂ ਕਰਦੇ, ਡੀਜ਼ਲ ਘੱਟ ਸਾੜਾਂਗੇ।
ਲੈ ਵੀ ਮਿੱਤਰੋ, ਇਦੋਂ ਬਾਅਦ ਬੀ ਬਣਾਈ ਜਾਂਦੇ ਆ, ਪਿੰਦਰ ਬਣਾਈ ਜਾਂਦਾ ਆਪਣੇ ਬਾਸਪਤੀ ਚ, ਇੱਕ ਬੰਦਾ ਉੱਥੇ ਛੱਡ ਜਾਂਦਾ। ਬੀ ਬੂ ਬਣਾਵਾਂਗੇ ਬਾਸਪਤੀ ਦਾ ਤੇ ਫੇਰ ਹੋਰ ਨਿਬੇੜਦੇ ਆ ਕੰਮ ਕਾਰ ਮੱਠੇ ਮੱਠੇ। ਝਟਕਾ ਵੀ ਵੇਹਣੇ ਆ, ਜੇ ਟਾਈਮ ਮਿਲਿਆ ਤਾਂ ਹੁਣ ਉਹ ਲਾ ਦਿਆਂਗੇ ਝਟਕਾ ਤਾਰ। ਆਹ ਵੇਖ ਲਓ, ਉੱਗਰ ਹੀ ਆਇਆ ਭੈਣ ਦੇ ਨਾਲ, ਜੜਾਂ ਚ ਦੂਰੀ ਹਰੀ ਫੁੱਟਿਆ। ਪਹਿਲੀ ਟਰਾਲੀ ਭਰ ਕੇ ਚੱਲੇ ਆ, ਥਾਂ ਵੇਖੋ ਕਿੰਨਾ ਵੱਢਿਆ ਗਿਆ। ਇੱਧਰ ਇੱਧਰ ਉਧਰ ਬਹੁਤ ਥਾਂ ਵੱਢਿਆ ਗਿਆ ਯਾਰ। ਝਾੜ ਬਹੁਤ ਘਟ ਗਿਆ ਡਿੱਗਣ ਨਾਲ ਹੀ। ਅੱਜ ਦਿੰਦਾ ਨਿਆਰਾ ਡੀ ਆਈ ਟਰਾਲੇ ਤੇ, ਇਹਦਾ ਕੋਈ ਸਵਾਦ ਨਹੀਂ ਚਲਾਉਣ ਦਾ। ਸਾਡੇ ਮੁਕਤਸਰ ਏਰੀਏ ਦੇ ਵਿੱਚ ਟੋਟਲ ਟਰਾਲੀਆਂ ਜਾਣੀ ਜੈਕ ਨਾਲ ਲੈਂਦੇ ਟੋਟਲ, ਕੋਈ ਕੀ ਕਹਿਣਾ, ਸੌ ਮਗਰ ਦੋ ਚਾਰ ਟਰਾਲੀਆਂ ਭਾਵੇਂ ਗਿਆਰਾਂ ਫੁੱਟੀਆਂ ਹੱਥੀਂ ਲਾਉਣੀਆਂ ਹੋਣ, ਤੇ ਉਹਦਾ ਵੀ ਇਹ ਡਾਲਾ ਖੋਲਣ ਲੱਗੇ ਔਖੇ ਹੋ ਜਾਂਦੀਆਂ ਅੱਜ ਕੱਲ੍ਹ ਲੇਬਰਾਂ, ਵੀ ਡਾਲਾ ਹੀ ਖੋਲਣਾ ਨਾਲੇ ਲਵਾਈ ਦਿੰਨੇ ਆ ਅਸੀਂ। ਤੇ ਜੇ ਦੁਆਬੇ ਵਾਲਿਆਂ ਨੂੰ ਇੱਥੇ ਅਠਾਰਾਂ ਫੁੱਟਾ ਜਾਂ ਇੱਕੀ ਫੁੱਟਾ ਲਿਆ ਕੇ ਠੱਲਿਆ ਹੋਵੇ ਤਾਂ ਮੈਂ ਤਾਂ ਨਾ ਲਾਹ ਕੇ ਨਾ ਦੇਣ, ਇੰਨਾ ਫਰਕ ਆ ਏਰੀਏ ਦਾ ਸਾਡੇ ਦਾ। ਇਹ ਲਾ ਕੇ ਇੱਕ ਦੇਣਗੇ ਹੱਥਾਂ ਨੂੰ ਮਸਾਂ, ਉਹ ਵੀ ਟੁੱਟੇ ਜੇ ਭਈਏ ਦੇਣਗੇ ਉਹਦੇ ਚ ਵੀ ਲੈ ਤੁਸੀਂ ਲੱਗੇ ਰਹੋ ਹੌਲੀ ਹੌਲੀ। ਆ ਸਾਰੀਆਂ ਟਰਾਲੀਆਂ ਜੈਕ ਵਾਲੀਆਂ ਹੁੰਦੀਆਂ। ਹੁਣ ਡਾਲਾ ਖੋਲਣ ਮਸਾਂ ਗਿਆ ਮਰ ਕੇ ਉਹ, ਇਹ ਤੋਂ ਹੀ ਨਾਲੀ ਲਵਾਉ ਹੁਣ ਮੈਂ ਜੈਕ ਵਾਲੀ, ਕਿਉਂਕਿ ਮੈਂ ਵੀ ਵਿਹਲਾ ਹੀ ਆ ਤੇ ਮੈਂ ਹੋਇਆ ਵੀ ਸ਼ੱਕੀ ਪਿਆ ਭਰਾਵਾ, ਛੇ ਵਜੇ ਦਾ ਉੱਠਿਆ। ਬਾਈ ਆ ਨਾਲੀ ਵੀ ਲਾ ਕੇ ਦੇ ਯਾਰ, ਇਹ ਨਾ ਸਾਫ਼ ਕਰ ਲਾ ਮੜੀ ਜੀ, ਇੱਥੇ ਹੋਊਗੀ ਟਾਕੀ ਜੀ ਹੋਊਗੀ ਮੜੀ ਜੀ, ਕੋਈ ਹੈ ਨੀ ਜੀ, ਉਹ ਦੂਜੇ ਟਰੈਕਟਰ ਤੇ ਰਹਿ ਗਈ। ਇਹਦੇ ਉੱਪਰ ਵਾਲੇ ਮੈਂ ਲਗਾ ਦੇ ਯਾਰ, इतना काम कर दे।
कौन से वाले में?
हाँ, ये ऊपर वाले में धकेल पे आगे आ जा, एक हाथ से आगे आ जा, आगे बीच आ जाओ, टांगे लेके अपनी <laughs> टांगे गवाड़ में ना छोड़ो, ऐसे भाई साहब ऐसे जोर से धक्के ला लो इसको, धक्को ला दो, धक्को लागे ਬਸ ਜਾਏ ਹੁਣ ਜਿਉਂਦਾ ਰਹਿ। ਮੇਰੇ ਨਾਲ ਦਾ ਕੌਣ ਆ ਫਿਰ ਅੱਜ, ਹੈ ਨੀ? ਥੱਕੇ ਪਏ ਆ, ਮੈਂ ਨਾਲੀ ਨੂਲੀ ਤੁਹਾਡੇ ਤੋਂ ਲਵਾਈਏ ਹੈਂ, ਕਿਉਂਕਿ ਯਾਰ ਜੇ ਤੁਹਾਨੂੰ ਅਠਾਰਾਂ ਜਾਂ ਇੱਕੀ ਫੁੱਟਾ ਟਰਾਲਾ ਇੱਥੇ ਹੱਥੀਂ ਲਾਉਣਾ ਪਵੇ, ਲਾ ਦਿਓਗੇ? ਕੱਲ ਕੱਲ ਤੱਕ ਲਾਉਣਗੇ। ਇਧਰੋਂ ਗਾ ਮੋਗੇ ਤੋਂ ਗਾਂਹ ਜਾ ਵੜਾ, ਲੁਧਿਆਣਾ ਸਾਈਡ, ਫਗਵਾੜਾ ਸਾਈਡ, ਉਹ ਗੰਨੇ ਵਾਲੇ ਟਰਾਲੇ ਸਾਰੇ ਹੱਥੀਂ ਤਾਰਦੇ ਆ ਉਹ।
ਇਹਦੇ ਨਾਲ ਚੱਕ ਦਿੰਨੇ ਜੱਕ। ਇਹਦੇ ਮਗਰ ਟਰਾਲੀ ਇੱਕ ਤਾਂ ਗਾਟੇ ਵਾਲੇ ਪਾਸਿਓਂ ਮਾਰ ਖਾਂਦੀ, ਦੂਜੀ ਜੈਕ ਵਾਲੀ ਟਰਾਲੀ ਦੀ ਨਾਲੀ ਨਹੀਂ ਪੂਰੀ ਆਉਂਦੀ। ਹੁਣ ਚੱਲ ਜ਼ਰੂਰ ਆਉਣ ਲੱਗਿਆ ਪਿੱਛੇ ਤਾਈਂ ਉਹ ਆਪਣੇ ਆਹ ਡਿਸਟ੍ਰੀਬਿਊਟਰ ਦੇ ਵਾਲ ਹੁਣ ਤਾਂ ਉੱਥੇ ਦੇਣ ਲੱਗ ਗਈ ਕੰਪਨੀ। ਪਰ ਆਹ ਵੇਖ ਲਓ ਤੁਸੀਂ, ਇਹ ਪਚਵੰਜਾ ਸੌ ਦੀ ਟਰਾਲੀ ਆਪਣੇ ਦੀ ਦੂਜੇ ਚਾਚੇ ਕੇ ਦੀ, ਤੇ ਇਹਦੀ ਨਾਲੀ ਵੀ ਐਂ ਜਦੋਂ ਹੁਣ ਮੋੜਦਾ ਲੈ ਟਾਇਟ ਹੋ ਗਈ ਫੁੱਲ। ਤੇ ਪਚਵੰਜਾ ਸੌ ਦੇ ਰੀਨਲ ਹੁੱਕ ਆ ਇਹਦੇ, ਹੁੱਕ ਦੂਜੀ ਪੁਰਾਣਾ ਮਾਡਲ ਉਹਦੇ, ਤਾਂ ਕਰਕੇ ਮੈਨੂੰ ਲੱਗਦਾ ਪੂਰੀ ਆ ਜਾਂਦੀ ਹੋਣੀ ਆ। ਬਾਈ ਆਈ ਯਾਰ, ਨਾਲੀ ਵੀ ਲਾ ਦੇ ਪੁੱਤ ਓਏ। ਬਹੁਤ ਟਾਈਮ ਲੱਗੀ ਜਾਂਦਾ ਬਾਈ, ਕਿਉਂਕਿ ਇੱਕ ਪਾਸਿਓਂ ਚੱਕਦੀ ਆ, ਇੱਕ ਪਾਸੇ ਹੀ ਜਾਂਦੀ ਆ। ਇਹਦੇ ਨਾਲ ਯਾਰ ਟਾਇਰ ਪਾਉਣੇ ਆ ਜਦੋਂ ਝੋਨਾ ਝਾਨਾ ਲੈ ਗਏ ਨਾ, ਕਿਉਂਕਿ ਅੱਧੇ ਕੁ ਤਾਂ ਹੈਗੇ ਹੀ ਮਗਰਲੇ, ਥੋੜੇ ਘਣੇ ਪਏ ਪੈਣਗੇ। ਤੇ ਇਹ ਭੜਕਾਉਂਦਾ ਬਾਹਲਾ, ਬੁੜਕਦਾ ਇੰਨਾ ਨਾ ਮਗਰੋਂ ਸੁੱਕੇ ਕਰਕੇ ਸਾਲਾ ਬੜਾ ਮਹਿਸੂਸ ਹੁੰਦਾ। ਜਦੇ ਲਗਾਏ ਨਾ ਬਾਬੂ ਪਤੀ ਹੋ ਜੇ ਇਹਦਾ ਰੇਟ ਰੂਟ ਠੀਕ ਪਵਾ ਕੇ ਲਿਆਵਾਂਗੇ, ਫਿਰ ਲਿਆਵਾਂਗੇ ਟਾਈਮ ਨਾਲ। ਸੁਬਾਹ ਪੰਜ ਵਜੇ ਦੀ ਇੰਨੀ ਭੱਜ ਨੱਸ ਹੋਈ ਨਾ ਵੀ ਹਜੇ ਤਾਈਂ ਜਾਣੀ ਸਰੀਰ ਭੰਨਿਆ ਗਿਆ, ਲਗਾਤਾਰ ਹੀ ਭੱਜਣਾ ਪਿਆ, ਕਦੇ ਉੱਧਰ ਖਾਲੀਆਂ 'ਚ, ਕਦੇ ਉੱਧਰ ਬੰਦਿਆਂ ਕੋਲੇ। ਤੇ ਹੁਣ ਵੇਖ ਲਓ, ਮੈਂ ਹੁਣ ਸੋਚਿਆ ਵੀ ਕਦੋਂ ਦਾ ਬੈਠਾ ਮੈਂ, ਤੇ ਉੱਠਣ ਦੀ ਹਿੰਮਤ ਹੀ ਨਹੀਂ ਪਈ, ਇੰਨਾ ਸਰੀਰ ਨਿਢਾਲ ਹੋ ਗਿਆ। ਇੱਕ ਕਈ ਦਿਨਾਂ ਦਾ ਬਾਹਲਾ ਹੀ ਕੱਸ 'ਚ ਤੁਰੇ ਫਿਰਦੇ ਆ। ਤੇ ਹੁਣ ਮੈਂ ਸੋਚੀ ਨਾ ਵੀ ਦਿਨ ਛਿਪ ਗਿਆ ਤੇ ਮੈਂ ਹੀ ਟਰੈਕਟਰ ਤੇ ਹੀ ਬੈਠਾ ਵੇਟ ਕਰੀ ਜਾਂਦਾ ਜਦੋਂ ਦਾ ਗੇੜਾ ਲਾ ਕੇ ਆਇਆ, ਹਜੇ ਟਰਾਲੀ ਨਹੀਂ ਭਰੀ, ਦੋ ਘੰਟੇ ਹੋ ਗਏ। ਇੱਕ ਸੌ ਸੱਠ ਮਣ ਦਾਣੇ ਆ, ਇੱਕ ਸੌ ਸੱਠ ਮਣ ਕੁਆਂਟਲ, ਸਾਰੇ ਚੌਂਹਠ ਪੈਂਹਠ ਕੁਆਂਟਲ ਆ। ਕੰਡਾ ਕਰਾਇਆ ਹੀ ਕਿਸੇ ਨੇ। ਪੁਲ ਪਲ ਤੇ ਤਾਂ ਜਮਾਂ ਹੀ ਨਹੀਂ ਪਤਾ ਲੱਗਿਆ, ਐਤਕੀ ਸਲੋ ਚੜਾਇਆ, ਨਜ਼ਾਰਾ ਹੀ ਆ ਗਿਆ। ਚੌਦਾਂ ਪੰਦਰਾਂ ਦਿਨਾਂ ਬਾਅਦ ਤੁਲਿਆ ਅੱਜ ਆਲੂ ਵਾਲੇ ਥਾਂ ਵਾਲਾ ਛੱਬੀ, ਅੱਜ ਤੁਲਿਆ ਹਜੇ ਪੰਦਰਾਂ ਦਿਨਾਂ ਬਾਅਦ। ਤੇ ਹਜੇ ਜਿਹੜਾ ਅੱਜ ਲਾਇਆ ਇਹ ਹਜੇ ਨਹੀਂ ਤੁਲਦਾ ਹਫ਼ਤਾ, ਫੇਰ ਇੱਥੇ ਬਾਹ ਦੀ ਸੱਟ ਲੈਣਾ ਪੂਰਾ ਮੰਡੀ ਮਹੀਨਾ ਲੱਗਦਾ ਆਪਣਾ।